ਅੱਜ ਇਹ ਪੁਸਤਕ ਇਲਾਹੀ ਗਿਆਨ ਦਾ ਸਾਗਰ ਆਦਿ ਗੁਰੂ ਗ੍ਰੰਥ ਸਾਹਿਬ, ਇਹ ਪੁਸਤਕ ਅਸੀਂ ਜਿਹੜੀ ਕਿ ਪਹਿਲਾਂ ਹਿੰਦੀ, ਪੰਜਾਬੀ ਅਤੇ ਇੰਗਲਿਸ਼ ਦੇ ਵਿੱਚ ਤਿਆਰ ਕੀਤੀ ਸੀ, ਜਿਹੜੀ ਕਿ ਲਾਸਟ ਈਅਰ ਮੈਂ ਅਮਰੀਕਾ ਦੇ 11 ਗੁਰਦੁਆਰਾ ਸਾਹਿਬ ਦੇ ਵਿੱਚ ਰਿਲੀਜ਼ ਕਰਕੇ ਆਇਆ। ਹੁਣ ਇਹ ਪੁਸਤਕ ਪੰਜਾਬੀ ਦੇ ਵਿੱਚ ਜਿਹੜਾ ਉਸ ਦਾ ਅਨੁਵਾਦ ਹੈ, ਉਹ ਅਸੀਂ ਅੱਜ ਰਿਲੀਜ਼ ਕੀਤਾ। ਅਸੀਂ ਇਹ ਆਉਣ ਵਾਲੇ ਸਮੇਂ 'ਚ 5000 ਬੁੱਕ ਤਿਆਰ ਕਰ ਰਹੇ ਹਾਂ ਤੇ ਸਾਡੇ ਐਸਪੀ ਸਿੰਘ ਓਬਰਾਏ ਜੀ ਸਰਬੱਤ ਦਾ ਭਲਾ ਟਰਸਟ ਵਾਲੇ ਸਰਪ੍ਰਸਤੀ ਦੇ ਰਹੇ ਨੇ। ਅਸੀਂ ਚਾਹੁੰਦੇ ਹਾਂ ਕਿ ਜਿਹੜੀ ਇਹ ਪੁਸਤਕ ਹੈ, ਇਹ ਪੰਜਾਬ ਦੀ ਹਰ ਲਾਇਬ੍ਰੇਰੀ ਤੱਕ ਪਹੁੰਚੇ, ਜਿੱਥੇ ਮੈਂ ਹੁਣ ਕੈਨੇਡਾ ਅਤੇ ਅਮਰੀਕਾ ਮੈਂ ਕੱਲ੍ਹ ਜਾ ਰਿਹਾ, 17 ਤਰੀਕ ਨੂੰ ਵੈਨਕੂਵਰ ਜਾ ਰਿਹਾ। ਉੱਥੋਂ ਸਿਆਟਲ, ਵੈਨਕੂਵਰ ਦੇ ਵਿੱਚ ਹਰਬੰਸ ਸਿੰਘ ਦਿਓਲ, ਬਿੰਦਰ ਗਰੇਵਾਲ ਉਹ ਪ੍ਰਬੰਧ ਕਰ ਰਹੇ ਨੇ। ਉੱਥੇ ਗੁਰਦੁਆਰਾ ਸਾਹਿਬ ਦੇ ਵਿੱਚ 20 ਤਰੀਕ ਨੂੰ ਸਮਾਗਮ ਹੋਣਗੇ। ਉਸ ਤੋਂ ਬਾਅਦ ਸਿਆਟਲ ਜਾਵਾਂਗੇ, ਉੱਥੇ ਦਲਜੀਤ ਸਿੰਘ ਹਿੱਸੋਵਾਲ ਸਮਾਗਮ ਕਰਵਾ ਰਹੇ ਨੇ। ਉਸ ਤੋਂ ਬਾਅਦ ਟੋਰਾਂਟੋ ਅਸ਼ੋਕ ਬਾਵਾ ਜੀ ਕਰ ਰਹੇ ਨੇ। ਉਸ ਤੋਂ ਬਾਅਦ ਨਿਊ ਜਰਸੀ ਗੁਰਮੀਤ ਸਿੰਘ ਗਿੱਲ, ਉਹਨਾਂ ਦੇ ਸਾਰੇ ਸਾਥੀ। ਇਸ ਤਰ੍ਹਾਂ ਇਹ ਸਾਰੀ ਅਸੀਂ ਬੁੱਕ ਲਿਜਾ ਰਹੇ ਹਾਂ। ਕੁਛ ਅਸੀਂ ਟਰਾਂਸਪੋਰਟ ਰਾਹੀਂ ਜਾਂ ਉਹਦਾ ਕਹਿ ਲਓ ਵੀ ਅਸੀਂ ਉਹ ਵੀ ਭੇਜ ਰਹੇ ਹਾਂ, ਤਾਂ ਕਿ ਅਸੀਂ ਸਾਰੇ ਥਾਵਾਂ ਤੇ ਜਿੰਨੀ ਵੱਧ ਤੋਂ ਵੱਧ ਹੋ ਸਕੇ ਬੁੱਕ ਲਿਜਾ ਕੇ ਲੋਕਾਂ ਤੱਕ ਪਹੁੰਚਾਈਏ।
ਹਾਂਜੀ, ਹਾਂਜੀ। ਜੀ ਸਰ, ਅੱਜ ਜਿਹੜੀ ਹੈ ਸਰ ਪੁਸਤਕ ਰਿਲੀਜ਼ ਕੀਤੀ ਗਈ ਹੈ, ਵਿਸ਼ੇਸ਼ ਕਰ ਸਰਬ ਸਾਂਝੀ ਗੁਰਬਾਣੀ ਦਾ ਜ਼ਿਕਰ।
ਸਰ, ਕਿ ਜਪਜੀ ਸਾਹਿਬ 'ਚ ਨਾ ਗੁਰੂ ਨਾਨਕ ਦੇਵ ਜੀ ਦਾ ਪੌੜੀ ਆਉਂਦੀ ਹੈ, ਆਈ ਪੰਥੀ ਸਗਲ ਜਮਾਤੀ। ਹੁਣ ਇਹ ਜਿਹੜਾ ਸਾਰਾ ਜਪਜੀ ਸਾਹਿਬ ਹੈ ਨਾ, ਇਹ ਵੈਦਿਕ ਸੂਤਰ ਸਟਾਈਲ 'ਚ ਹੈ। ਸੂਤਰ ਸਟਾਈਲ ਹੁੰਦਾ ਇੱਕ ਵਰਡ, ਇੱਕ ਫਿਲਾਸਫੀ। ਉਹ ਫਿਲਾਸਫੀ ਨੂੰ ਤੁਸੀਂ ਡੀਕੋਡ ਕਰੋ ਤੇ ਤੁਹਾਨੂੰ ਤਾਂ ਜਾ ਕੇ ਇੱਕ ਸਮਝ ਲੱਗਦਾ ਵੀ ਕੀ ਚੀਜ਼ ਹੈ। ਹੁਣ ਉਹਦੇ 'ਚ ਇੱਕ ਪਾਸੇ ਜਿਹੜੇ ਯੋਗੀ ਸੀ, ਉਹਨਾਂ ਦਾ ਹੈ ਆਈ ਪੰਥ, ਜਿਹੜਾ ਸਭ ਤੋਂ ਵੱਡਾ ਪੰਥ ਗਿਣਿਆ ਜਾਂਦਾ ਸੀ। ਉਹ ਹੈਗੇ ਸੀ ਇੰਡੀਵਿਜੂਅਲਿਸਟਿਕ, ਆਪਣੇ ਲਈ, ਆਪਣੀ ਆਤਮਾ ਦੀ ਸ਼ੁੱਧੀ ਲਈ ਉਹ ਕੰਮ ਕਰਦੇ ਸੀ। ਤੇ ਗੁਰੂ ਨੇ ਸਾਨੂੰ ਸਿਧਾਂਤ ਦਿੱਤਾ ਸਗਲ ਜਮਾਤੀ ਦਾ। ਉੱਥੋਂ ਹੀ ਪੈਦਾ ਹੋਇਆ ਸਰਬੱਤ ਦੇ ਭਲੇ ਦਾ ਸਿਧਾਂਤ। ਉੱਥੋਂ ਹੀ ਇਹ ਗੁਰੂ ਗ੍ਰੰਥ ਸਾਹਿਬ ਦੀ ਸੰਪਾਦਨਾ ਹੁੰਦੀ ਹੈ ਵੀ ਸਾਰੇ ਸਗਲ ਜਮਾਤੀ ਬਣਾਤੇ। ਜਿਹਦੇ ਕੋਲ ਵੀ ਬ੍ਰਹਮ ਗਿਆਨ ਹੈ, ਉਹਦੀ ਜਾਤ ਪਾਤ ਨਹੀਂ, ਉਹਦਾ ਰੰਗ ਰੂਪ ਨਹੀਂ, ਉਹਦਾ ਸਥਾਨ ਨਹੀਂ, ਉਹਦੀ ਮਿਹਰ ਦੇਖਣੀ, ਉਹਦੇ ਕੋਲ ਮਿਹਰ ਹੈ। ਤੋ ਇਸ ਮਿਹਰ ਦੇ ਸਦਕਾ ਜੋ ਗੁਰੂ ਗ੍ਰੰਥ ਸਾਹਿਬ ਨੂੰ ਇੱਕ ਮਤਲਬ ਨਿਰਭਉ 67 ਭਾਸ਼ਾ ਤੇ ਉਪਭਾਸ਼ਾਵਾਂ ਨੇ, ਜਿਨ੍ਹਾਂ 'ਚ ਲਿਪੀ ਅੰਤਰ ਕੀਤਾ। ਗੁਰਮੁਖੀ 'ਚ ਲਿਪੀ ਅੰਤਰ ਹੈ, ਪੰਜਾਬੀ 'ਚ ਵੀ ਸ਼ਬਦ ਹੈਗੇ ਨੇ, ਲੇਕਿਨ ਬਾਕੀ ਜਿਹੜੀਆਂ ਭਾਸ਼ਾਵਾਂ ਨੇ ਨਾ, ਮਰਾਠੀ, ਰਾਜਸਥਾਨੀ, ਬ੍ਰਜ, ਪੰਜਾਬੀ ਦੇ ਤੇ ਸਾਰੇ ਜਿਹੜੇ ਨੇ ਡਾਇਲੈਕਟਸ ਹੈਗੇ ਨੇ, ਤੇ ਇਹ ਸਾਰੇ ਜਿਹੜੇ ਹੈ ਪਰਸ਼ੀਅਨ, ਅਰਬੀ ਭਾਸ਼ਾ, ਇਹਨਾਂ ਨੂੰ ਲਿਪੀਅੰਤਰ ਕੀਤਾ ਗਿਆ ਤੇ ਇਹਨੂੰ ਸਮਝਣ ਲਈ ਗੁਰਪ੍ਰਸਾਦ ਦੀ ਜ਼ਰੂਰਤ ਹੈ।
ਇਲਾਹੀ ਗਿਆਨ ਦਾ ਸਾਗਰ।
ਇਲਾਹੀ ਹੈ ਨਾ, ਇਲਾਹੀ ਜਿਹੜਾ ਉਹ ਇੱਕ ਭਰਮ ਸੀ ਨਾ ਕਿ ਬ੍ਰਾਹਮਣ ਨੂੰ ਹੀ ਗਿਆਨ ਹੋ ਸਕਦਾ। ਉਹ ਪਹਿਲਾਂ ਗੁਰੂ ਹਰਕ੍ਰਿਸ਼ਨ ਸਾਹਿਬ ਨੇ ਤੋੜਿਆ, ਠੀਕ ਹੈ ਨਾ, ਛੱਜੂ ਝੂਰ ਦੇ ਨਾਲ ਨਾਲ ਬੈਠਾ ਕੇ ਕਿ ਹੰਕਾਰ ਨਾਲ ਗਿਆਨ ਨਹੀਂ ਆਉਂਦਾ, ਸਹਿਜ ਨਾਲ ਗਿਆਨ ਆਉਂਦਾ ਤੇ ਪਰਮਾਤਮਾ ਦੇ ਨਾਲ ਜੁੜਨ ਨਾਲ ਗਿਆਨ ਆਉਂਦਾ, ਕਿਸੇ ਨੂੰ ਵੀ ਆ ਸਕਦਾ।
ਅੱਛਾ, ਅੱਜ ਜਿਹੜਾ ਇਹਨੂੰ ਪੁਸਤਕ ਨੂੰ ਤੁਸੀਂ ਰਿਲੀਜ਼ ਕੀਤਾ, ਵਿਸ਼ੇਸ਼ ਕਰ ਜ਼ਿਕਰ ਕੀਤਾ ਕਿ ਵਿਦੇਸ਼ਾਂ ਦੇ ਵਿੱਚ ਵੀ ਇਸ ਨੂੰ ਜਿਹੜਾ ਜਾਰੀ ਕੀਤਾ ਜਾਵੇਗਾ?
ਹਾਂ, ਜਾ ਰਿਹਾ ਮੈਂ ਤਾਂ ਨਹੀਂ ਖੁਦ ਜਾਵਾਂਗਾ, ਲੇਕਿਨ ਬਾਬਾ ਜੀ ਜਾਣਗੇ। ਪਹਿਲੀ ਵੀ ਪੁਸਤਕ ਹੈ ਜਿਹੜੀ ਬਾਹਰ ਲਗਾਏ ਨੇ, ਇੱਥੋਂ ਮੈਂ ਇਹਨਾਂ ਨੂੰ ਟੈਲੀਫੋਨ ਨੰਬਰ ਦੇ ਦਾਂਗਾ ਉੱਥੋਂ ਦੇ ਕੁਝ ਬੰਦੇ ਜਿਹੜੇ ਮੇਰੇ ਵਾਕਫ ਨੇ, ਤੇ ਉਹ ਵੀ ਇਹਨਾਂ ਨਾਲ ਹਿੱਸਾ ਪਾ ਦੇਣਗੇ, ਕਿਉਂਕਿ ਇਹ ਗਿਆਨ ਜਿਹੜਾ ਇਹ ਵੰਡੇ ਤੇ ਹੀ ਹੈ, ਵੰਡ ਕੇ ਆਪਣੇ ਕੋਲ ਰੱਖਣ ਲਈ ਨਹੀਂ ਹੈ। ਲਿਖ ਕੇ ਰੱਖ ਲਿਆ ਆਪਣੇ ਕੋਲ, ਜਾਂ ਅੱਜ ਕੱਲ੍ਹ ਡਿਜੀਟਲ ਪ੍ਰਿੰਟ ਕਢਾ ਕੇ ਰੱਖ ਲਿਆ ਵੀ ਹੋ ਗਈ ਮੇਰੀ ਵਾਹ ਵਾਹ ਨਹੀਂ, ਵਾਹ ਵਾਹ ਆਪਣੇ ਆਪ ਉਹਨੇ ਦੇ ਦੇਣੀ।